ਲਓ ਵੀ ਦੋਸਤੋ, ਫੇਸ ਕਲੀਨਜ਼ਿੰਗ ਹੋ ਗਈ ਸ਼ੁਰੂ ਤੇ ਮੈਂ ਨੀ ਇੰਨਾ ਮੂੰਹ ਲਸ਼ਕਾਇਆ ਕਿ ਵੱਟ ਕੱਢ ਤੇ ਵੱਟ ਕਿਤੇ ਸਕਿਨ ਦੇ। ਮੈਂ ਨੀ ਇਹ ਐਵੇਂ ਨਹੀਂ ਹੋਣ ਡਈ ਫੇਸ ਕਲੀਨਜ਼ਿੰਗ, ਇਹ ਰੋਹਿਤ ਮੇਕਓਵਰ ਸੈਲੂਨ ਮੁਕੇਰੀਆਂ ਵਾਲਿਆਂ ਨੇ ਸੈਮੀਨਾਰ ਲਗਾਇਆ ਮੇਕਅਪ ਦਾ। ਤੇ ਉਸ ਤੋਂ ਬਾਅਦ ਹੋਈ ਮੇਰੀ ਐਂਟਰੀ। ਵੇਖੋ ਮੇਰੀ ਐਂਟਰੀ ਵੱਜੀ ਤੇ ਕਿਤੇ ਤਾੜੀਆਂ ਦੀ ਆਵਾਜ਼ ਸੁਣੋ ਤੇ ਸਾਰੇ ਮੈਂ ਨੀ ਮੁਕੇਰੀਆਂ 'ਚ ਗੂੰਜ ਗਈ ਆਵਾਜ਼। ਇੰਨਾ ਬੱਚਿਆਂ ਨੇ ਸਵਾਗਤ ਕੀਤਾ, ਸੋਹਣੇ ਨਿਆਣੇ ਸਿਆਣੇ ਸਾਰੇ ਬੜੇ ਖੁਸ਼ ਹੋਏ। ਫਿਰ ਇਹਨਾਂ ਨੇ ਸਵਾਗਤ ਕੀਤਾ ਤੇ ਮੇਰੀ ਫੇਸ ਕਲੀਨਜ਼ਿੰਗ ਹੋ ਗਈ ਫੇਸ ਦੀ ਸ਼ੁਰੂ। ਦੁਬਾਰਾ ਤੋਂ ਫੇਸ ਕਲੀਨ ਕੀਤਾ ਤੇ ਉਹਨਾਂ ਨੇ ਮੇਰੇ ਫਾਊਂਡੇਸ਼ਨ ਅਪਲਾਈ ਕੀਤੀ। ਵੇਖੋ ਬੱਚਿਆਂ ਨੂੰ ਕੱਲਾ ਕੱਲਾ ਇੱਕ ਇੱਕ ਚੀਜ਼ ਦੱਸਿਆ ਕਿ ਕਿਵੇਂ ਮੇਕਅਪ ਅਪਲਾਈ ਕਰੀਦਾ ਵਾ, ਕਿਵੇਂ ਅਸੀਂ ਬ੍ਰਾਈਡਲ ਲੁੱਕ ਕਰ ਸਕਦੇ ਹਾਂ, ਰਿਸੈਪਸ਼ਨ ਲੁੱਕ ਕਰ ਸਕਦੇ ਹਾਂ, ਕਿਵੇਂ ਸੈਲਫ ਗਰੂਮਿੰਗ ਕਰ ਸਕਦੇ ਹਾਂ। ਕੱਲੀ ਕੱਲੀ ਚੀਜ਼ ਮੈਡਮ ਨੇ ਤੇ ਆਹ ਰੋਹਿਤ ਜੀ ਮੇਰਾ ਮੇਕਅਪ ਕਰ ਰਹੇ, ਉਹਨਾਂ ਨੇ ਸਮਝਾਈ, ਬਹੁਤ ਵਧੀਆ ਤਰੀਕੇ ਨਾਲ ਸਮਝਾਇਆ। ਜੇਕਰ ਤੁਸੀਂ ਵੀ ਇਹਨਾਂ ਕੋਲੋਂ ਕੋਰਸ ਕਰਨਾ ਚਾਹੁੰਦੇ ਹੋ ਜਾਂ ਆਪਣਾ ਮੇਕਅਪ ਬੁਕਿੰਗ ਕਰਾਉਣਾ ਚਾਹੁੰਦੇ ਹੋ, ਇਹਨਾਂ ਨਾਲ ਕੰਟੈਕਟ ਕਰੋ। ਰੋਹਿਤ ਮੇਕਓਵਰ ਸੈਲੂਨ, ਜਲੰਧਰ ਰੋਡ, ਮੁਕੇਰੀਆਂ, ਤੇ ਇਹਨਾਂ ਨੂੰ ਕੰਟੈਕਟ ਕਰਨਾ ਨਾ ਭੁੱਲਿਓ ਪਲੀਜ਼। ਹੁਣ ਵੇਖੋ ਮੇਰੇ ਮੇਕਅਪ ਹੋ ਰਿਹਾ ਹੈ, ਲਿਪਸਟਿਕ ਉਹਨਾਂ ਅਪਲਾਈ ਕਰਤੀ ਹੈ। ਇਸ ਤੋਂ ਬਾਅਦ ਬੱਚੇ ਇੰਨੀ ਬਰੀਕੀ ਨਾਲ ਸਿੱਖ ਰਹੇ ਆ, ਮੈਂ ਨਹੀਂ ਕੱਲਾ ਕੱਲਾ ਬੱਚਾ ਪੂਰਾ ਖੁਸ਼ ਹੋ ਕੇ ਗਿਆ, ਨਾਲੇ ਇਹਨਾਂ ਨੂੰ ਗਿਫਟ ਮਿਲੇ। ਤੇ ਇਹੋ ਜਿਹੇ ਮੌਕੇ ਬਾਰ-ਬਾਰ ਨਹੀਂ ਜੀ ਆਉਂਦੇ। ਮੈਂ ਵੀਡੀਓ ਨਾਲ ਵੀਡੀਓ ਕੋਲੈਬ ਕੀਤੀ, ਤੁਸੀਂ ਫਟਾਫਟ ਇਹਨਾਂ ਨੂੰ ਕਰੋ ਮੈਸੇਜ, ਆਪਣੀ ਇਨਕੁਆਇਰੀ ਕਰੋ। ਵੇਖੋ ਮਸਕਾਰਾ ਅਪਲਾਈ ਕੀਤਾ, ਫੇਸ ਦੀ ਫਿਨਿਸ਼ਿੰਗ ਵੇਖੋ, ਬਿਨਾਂ ਕਿਸੇ ਫਿਲਟਰ ਤੋਂ ਮੇਕਅਪ ਦੇਖੋ ਕਿੰਨਾ ਸੋਹਣਾ ਗਲੋਸੀ ਲੁੱਕ ਆਈ ਆ। ਤੇ ਇਹਨਾਂ ਨੇ ਮੇਕਅਪ ਨੂੰ ਆਪਣੇ ਨੂੰ ਕੀਤਾ ਆਪਣੇ ਮੇਕਅਪ ਫਿਕਸਰ ਨਾਲ ਫਿਕਸ, ਤੇ ਮੈਂ ਨਹੀਂ ਅੰਬੂਜਾ ਸੀਮੈਂਟ ਵਰਗਾ ਮੇਕਅਪ ਫਿਕਸ ਹੋਇਆ, ਕਿਤੇ ਪਸੀਨੇ ਨਾਲ ਲੱਥਾ ਹੀ ਨਹੀਂ। ਤੇ ਆ ਮੇਰੀ ਫਸਟ ਲੁੱਕ ਵੇਖੋ, ਫੋਟੋਆਂ 'ਚ ਲੁੱਕ ਵੇਖੋ ਕਿੰਨੀ ਸੋਹਣੀ ਆਈ, ਦੂਸਰੀ ਲੁੱਕ ਵੇਖੋ ਤੇ ਤੀਸਰੀ ਵੇਖ ਕੇ ਤੁਸੀਂ ਹੈਰਾਨ ਹੀ ਰਹਿ ਜਾਓਗੇ, ਕਿਤੇ ਸਿਰ ਤੇ ਦੁਪੱਟਾ ਲਿਆ, ਕਿਤੇ ਵੱਟ ਕੱਢ ਤੇ ਵੱਟ।